ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Sky News Punjab ਤੇ ਪ੍ਰੋਗਰਾਮ ਦਾ ਨਿਊਜ਼ ਪੁਆਇੰਟ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸੁਰਖੀਆਂ ਦੇ ਉੱਤੇ ਚਰਚਾ ਕੀਤੀ ਜਾਣੀ ਹੈ। ਵਿਵੇਕ ਕੁਮਾਰ ਮੇਰੇ ਸਹਿਯੋਗੀ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਰਹਿਣਗੇ। ਸਵਾਲਾਂ ਵੱਲੋਂ ਚੱਲਦਾ ਹੈ ਵਿਵੇਕ ਜੀ, ਸਭ ਤੋਂ ਪਹਿਲਾ ਤੇ ਵੱਡਾ ਸਵਾਲ ਇਹੀ ਕਿ ਕੰਗਣਾ ਰਣੌਤ ਦੇ ਵੱਲੋਂ ਕੁਝ ਕਿਹਾ ਜਾਂਦਾ ਹੈ ਤੇ ਉਹਦੇ ਤੇ ਸੁਪ੍ਰਿਆ ਸ਼੍ਰੀਨੇਤ ਦੇ ਵੱਲੋਂ ਐਸਾ ਬਿਆਨ ਦਿੱਤਾ ਜਾਂਦਾ ਜਿਹਦੇ ਤੇ ਹੁਣ ਸਿਆਸਤ ਭੜਕ ਗਈ ਹੈ। ਇੱਥੋਂ ਤੱਕ ਕਿ ਆਯੋਗ ਦੇ ਵੱਲੋਂ ਸਪੈਸ਼ਲੀ ਉਹਦਾ ਸੰਗਿਆਨ ਵੀ ਲਿਆ ਜਾ ਚੁੱਕਿਆ ਤੇ ਅੱਗੇ ਵੀ ਕਾਰਵਾਈ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਕੀ ਹੈ ਪੂਰਾ ਮਸਲਾ?
ਇੰਦਰ, ਪਰਸੋਂ ਭਾਜਪਾ ਦੀ ਪੰਜਵੀਂ ਸੂਚੀ ਜਿਹੜੀ ਹੈ ਉਹ ਜਾਰੀ ਹੋਈ ਉਮੀਦਵਾਰਾਂ ਦੀ।
ਹਾਂਜੀ।
ਸੋ ਉਹਦੇ ਵਿੱਚ ਜਿਹੜਾ ਪਹਿਲਾਂ ਤੋਂ ਕਾਫੀ ਲੰਬੇ ਸਮੇਂ ਤੋਂ ਸਸਪੈਂਸ ਬਣਿਆ ਹੋਇਆ ਸੀ ਕਿ ਇਸ ਵਾਰੀ ਚੋਣ ਮੈਦਾਨ 'ਚ ਉਤਰ ਸਕਦੀ ਹੈ ਕੰਗਣਾ ਰਣੌਤ, ਇਸ ਵਾਰੀ ਮਿਲ ਸਕਦੀ ਹੈ ਟਿਕਟ, ਇਸ ਵਾਰੀ ਮਿਲ ਸਕਦੀ ਹੈ।
ਹਾਂ ਬਿਲਕੁਲ ਜੀ, ਹਾਂ ਬਿਲਕੁਲ ਰਹੀ
ਸੋ ਇੰਨਾ ਕੁ ਕੋਲੋਂ ਰਹਿ ਜਾਂਦੀ ਸੀ ਕੰਗਣਾ ਰਣੌਤ, ਜਾਂ ਤਾਂ ਉਸ ਤਰੀਕੇ ਦੇ ਟਵੀਟ ਨਹੀਂ ਕਰ ਪਾਉਂਦੀ ਸੀ ਜਾਂ ਉਸ ਤਰੀਕੇ ਦੇ ਬਿਆਨ ਨਹੀਂ ਦੇ ਪਾਉਂਦੀ ਸੀ।
ਬਿਆਨ ਨਹੀਂ ਦੇ ਪਾਉਂਦੇ ਸੀ।
ਸੋ ਇਸ ਵਾਰੀ ਬੀਬੀ ਨੇ ਮੋਰਚਾ ਬਹੁਤ ਵਧੀਆ ਸਾਂਭਿਆ। ਸੋ ਮੰਡੀ ਤੋਂ ਉਮੀਦਵਾਰ ਐਲਾਨ ਦਿੱਤਾ ਗਿਆ।
ਠੀਕ ਹੈ ਜੀ, ਓਕੇ,
ਸੋ ਜਦੋਂ ਮੰਡੀ ਤੋਂ ਉਮੀਦਵਾਰ ਐਲਾਨਿਆ ਗਿਆ ਤਾਂ ਕਾਂਗਰਸ ਦੇ ਇੱਕ ਮੁੱਖ ਬੁਲਾਰੇ ਨੇ ਸੁਪ੍ਰਿਆ ਸ਼੍ਰੀਨੇਤ, ਤੇ ਪੇਸ਼ੇ ਵਜੋਂ ਜਰਨਲਿਸਟ ਨੇ, ਪੱਤਰਕਾਰੀ ਦੇ ਨਾਲ ਸੰਬੰਧ ਰੱਖਦੇ ਨੇ।
ਹਾਂਜੀ, ਹੂੰ ਬਿਲਕੁਲ ਜੀ ਜੀ, ਹੂੰ
ਸੋ ਉਹਨਾਂ ਦੇ ਇੱਕ ਇੰਸਟਾਗ੍ਰਾਮ ਤੋਂ ਇੱਕ ਪੋਸਟ ਪਈ ਕਿ ਮੰਡੀ ਦੇ ਵਿੱਚ ਕੀ ਕੀਮਤ ਚੱਲ ਰਹੀ ਹੈ, ਕੀ ਭਾਅ ਚੱਲ ਰਿਹਾ ਹੈ ਨਾ।
ਕੀ ਭਾਅ ਚੱਲ ਰਿਹਾ? ਹੂੰ
ਸੋ ਇਸ ਤਰੀਕੇ ਦੀ ਜਿਹੜੀ ਇੱਕ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ, ਕਾਫੀ ਮੈਂ ਤਾਂ ਕਹੂੰਗਾ ਕਿ ਬੇਕਾਰ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਗਿਆ।
ਹੂੰ
ਸੋ ਮਹਿਲਾ ਹੋ ਕੇ ਮਹਿਲਾ ਨੂੰ ਜਿਹੜਾ ਇਸ ਤਰੀਕੇ ਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਗਿਆ ਸੀਗਾ।
ਨਹੀਂ, ਉਹਨਾਂ ਨੇ ਕੋਈ
ਫਿਰ ਹਾਂ, ਨਹੀਂ, ਨਾਮ ਨਹੀਂ ਲਿਖਿਆ ਸੀ, ਪਰ ਕੰਗਣਾ ਦੀ ਇੱਕ ਫੋਟੋ ਪਾਈ ਸੀ ਬੋਲਡ ਅਵਤਾਰ ਦੀ।
ਨਾਮ ਵਗੈਰਾ ਲਿਖਿਆ ਸੀ ਉਹਨਾਂ ਨੇ ਕਿ ਕੰਗਣਾ ਬਾਰੇ? ਅੱਛਾ, ਉਹਦਾ ਟਵੀਟ। ਹੂੰ
ਚਲੋ, ਜਿਹੜੇ ਪ੍ਰੋਫੈਸ਼ਨ ਤੋਂ ਕੰਗਣਾ ਨੇ ਉਹਦੇ ਵਿੱਚ ਬਹੁਤ ਸਾਰੇ ਤੁਹਾਨੂੰ ਅਵਤਾਰ ਲੈਣੇ ਪੈਂਦੇ ਨੇ।
ਸਭ ਕੁਝ ਡੈਫੀਨੇਟਲੀ।
ਸੋ ਉਹਨਾਂ ਨੇ ਇੱਕ ਪੋਸਟ ਪਾਈ, ਉਸ ਤੋਂ ਬਾਅਦ ਕੰਗਣਾ ਦਾ ਰਿਐਕਸ਼ਨ ਨਾ ਆਵੇ ਇੱਦਾਂ ਹੋ ਨਹੀਂ ਸਕਦਾ।
ਹੂੰ
ਸੋ ਕੰਗਣਾ ਨੇ ਰਿਐਕਸ਼ਨ ਦਿੱਤਾ ਕਿ ਮੈਂ ਇੱਕ ਐਕਟਰੈਸ ਹਾਂ ਤੇ ਮੈਂ ਹਰ ਇੱਕ ਤਰੀਕੇ ਦਾ ਰੋਲ ਕਰਦੀ ਹਾਂ।
ਜੀ
ਜੇ ਮੈਂ ਕੁਈਨ ਦੇ ਵਿੱਚ ਇੱਕ ਸਿੱਧੀ ਸਾਦੀ ਕੁੜੀ ਦਾ ਰੋਲ ਕੀਤਾ ਸੀਗਾ ਤਾਂ ਫਿਰ ਮੈਂ ਆਪਣੀ ਇੱਕ ਹੋਰ ਮੂਵੀ, ਪਤਾ ਨਹੀਂ ਕਿਹੜੀ ਦਾ ਨਾਮ ਲਿਆ ਸੀ, ਧਮਾਕਾ ਪਤਾ ਨਹੀਂ ਕਿਹੜੀ, ਉਹਦੇ ਵਿੱਚ ਕਹਿੰਦੇ ਫਿਰ ਮੈਂ ਇੱਕ ਸਪਾਈ ਦਾ ਰੋਲ ਕੀਤਾ।
ਜੀ, ਹੂੰ
ਤੇ ਫਿਰ ਮੈਂ ਇੱਕ ਮੂਵੀ ਸ਼ਾਇਦ ਰੱਜੋ ਦਾ ਕਰੈਕਟਰ ਦੀ ਗੱਲ ਕਰ ਰਹੇ ਸੀ, ਕਹਿੰਦੇ ਮੈਂ ਪ੍ਰੋਸਟੀਟਿਊਸ਼ਨ ਦਾ ਵੀ ਰੋਲ ਕੀਤਾ।
ਹੂੰ
ਤੇ ਕਹਿੰਦੇ ਮੈਂ ਅਦਾਕਾਰ ਹਾਂ ਤੇ ਮੈਨੂੰ ਹਰ ਇੱਕ ਕੰਮ ਦੇ ਵਿੱਚ ਤੇ ਹਰ ਇੱਕ ਰੋਲ ਦੇ ਵਿੱਚ ਮੈਨੂੰ ਢਲਣਾ ਪੈਂਦਾ ਤੇ ਮੈਂ ਕਰਦੀ ਵੀ ਹਾਂ।
ਅੱਛਾ, ਹਰ ਇੱਕ ਰੋਲ।
ਚਲੋ ਇੱਕ ਵਧੀਆ ਗੱਲ ਵੀ ਹੈ, ਠੀਕ ਹੈ, ਬੀਬੀ ਜੀ ਨੇ ਆਪਣਾ ਸਪਸ਼ਟੀਕਰਨ ਬਹੁਤ ਵਧੀਆ ਦਿੱਤਾ।
ਹੂੰ ਬਿਲਕੁਲ
ਸੋ ਉਸ ਤੋਂ ਬਾਅਦ ਜਿਹੜੇ ਕਾਂਗਰਸ ਦੇ ਸੁਪ੍ਰਿਆ ਸ਼੍ਰੀਨੇਤ ਨੇ ਉਹ ਸਾਹਮਣੇ ਆਉਂਦੇ ਨੇ, ਕਹਿੰਦੇ ਕਿ ਮੇਰੇ ਇੰਸਟਾ ਮੇਰੇ ਅਕਾਊਂਟ ਜਿਹੜੇ ਸੋਸ਼ਲ ਮੀਡੀਆ ਅਕਾਊਂਟਸ ਨੇ ਇਹਦਾ ਐਕਸੈਸ ਬਹੁਤ ਜਣਿਆਂ ਕੋਲ ਹੈ।
ਜੀ, ਹੂੰ
ਤੁਸੀਂ ਮੋਸਟਲੀ ਦੇਖੋਗੇ ਚਾਹੇ ਫੇਸਬੁੱਕ, ਚਾਹੇ ਸੋਸ਼ਲ ਮੀਡੀਆ ਸਟਾਰ ਹੋਣ ਜਾਂ ਫਿਰ ਬਾਲੀਵੁੱਡ ਸਟਾਰ ਹੋਣ ਜਾਂ ਫਿਰ ਪੋਲੀਟੀਸ਼ੀਅਨ ਹੋਣ, ਇਹਨਾਂ ਦੀਆਂ ਟੀਮਾਂ ਕੰਮ ਕਰਦੀਆਂ ਨੇ ਪਿੱਛੇ, ਇਹ ਆਪ ਨਹੀਂ ਕੁਛ ਕਰਦੇ।
ਹੂੰ ਬਿਲਕੁਲ, ਟੀਮ ਟੀਮਸ ਹੁੰਦੀਆਂ।
ਹੁਣ ਜਿੱਦਾਂ ਕੋਈ ਰਿਐਕਸ਼ਨ, ਕਿਤੇ ਕੋਈ ਹਾਦਸਾ ਹੋ ਗਿਆ, ਕਿਸੇ ਨੇ ਕੁਛ ਬੋਲਤਾ, ਤਾਂ ਉਹਦਾ ਜਿਹੜਾ ਰਿਐਕਸ਼ਨ ਹੋਣਾ ਹੈ ਉਹ ਕਈ ਵਾਰ ਇਹਨਾਂ ਨੂੰ ਵੀ ਨਹੀਂ ਪਤਾ ਹੁੰਦਾ ਕਿ ਅਸੀਂ ਰਿਐਕਸ਼ਨ ਦੇ ਦਿੱਤਾ।
ਹੂੰ ਹੂੰ ਬਿਲਕੁਲ, ਇਹ ਤੇ ਗੱਲ ਹੈ।
ਪਿੱਛੋਂ ਸੋਸ਼ਲ ਮੀਡੀਆ ਬੈਕ ਐਂਡ ਤੇ ਬੈਠ ਕੇ ਜਿਹੜੀਆਂ ਟੀਮਾਂ ਹੁੰਦੀਆਂ ਨੇ ਉਹ ਆਪ ਹੀ ਰਿਪਲਾਈ ਕਰ ਦਿੰਦੀਆਂ ਨੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਇਨਫੋਰਮ ਕਰਦੀਆਂ ਨੇ।
ਹਾਂ ਹਾਂ
ਸਪੋਜ਼ ਤੁਸੀਂ ਬੜੇ ਸੈਲੀਬ੍ਰਿਟੀ ਹੋ, ਤੁਹਾਡਾ ਸੋਸ਼ਲ ਮੀਡੀਆ ਮੇਰੇ ਕੋਲ ਹੈ, ਮੈਂ ਦੇਖਿਆ ਇੰਦਰ ਨੂੰ ਟਿਕਟ ਮਿਲ ਗਈ, ਕਿਸੇ ਨੇ ਬਿਆਨ ਦਿੱਤਾ ਤੇ ਮੈਂ ਉਸੇ ਵੇਲੇ ਬੈਠ ਕੇ ਉਹਦਾ ਰੀਟਵੀਟ ਕਰਤਾ, ਠੀਕ ਹੈ, ਤੇ ਇੰਦਰ ਨੂੰ ਪਤਾ ਵੀ ਨਹੀਂ ਹੁੰਦਾ ਰੀਟਵੀਟ ਹੋ ਗਿਆ।
ਹੂੰ ਹੂੰ ਹਾਂ ਬਿਲਕੁਲ ਜੀ ਜੀ ਹੂੰ ਠੀਕ, ਹਾਂ
ਚਲੋ ਇਹ ਸਾਰਾ ਹਜੇ ਜਾਂਚ ਦਾ ਵਿਸ਼ਾ ਹੈ, ਕਿਉਂਕਿ ਉਹ ਜਿਹੜੇ ਸੁਪ੍ਰਿਆ ਸ਼੍ਰੀਨੇਤ ਨੇ ਉਹਨਾਂ ਨੇ ਕਿਹਾ ਕਿ ਮੈਂ ਸਾਰਾ ਵੈਰੀਫਾਈ ਕਰ ਰਹੀ ਹਾਂ ਕਿ ਕਿਹਨੇ ਉਹ ਚੱਕਿਆ ਤੇ ਮੈਂ ਇੱਦਾਂ ਦੀ ਸ਼ਬਦਾਵਲੀ ਦਾ ਇਸਤੇਮਾਲ ਨਹੀਂ ਕਰ ਸਕਦੇ।
ਹੂੰ
ਅਸੀਂ ਪਹਿਲਾਂ ਵੀ ਇੱਦਾਂ ਦੀ ਸ਼ਬਦਾਵਲੀ ਨੂੰ ਨਿਖੇਧ ਕਰਦੇ ਹਾਂ, ਚਾਹੇ ਉਹ ਕਿਸੇ ਵੀ ਪਾਰਟੀ ਦੇ ਹੋਣ, ਕਿਸੇ ਵੀ ਦਰਜੇ ਦੇ ਹੋਣ, ਕਿਸੇ ਵੀ ਸਮਾਜ ਦੇ ਹੋਣ, ਕਿਸੇ ਵੀ ਧਰਮ ਦੇ ਹੋਣ।
ਹੂੰ ਬਿਲਕੁਲ। ਹੂੰ
ਇੱਥੇ ਜਿੱਥੇ ਨਾਰੀ ਸਮਾਜ ਦਾ ਸਨਮਾਨ ਨਹੀਂ ਹੈਗਾ ਜਾਂ ਜਿਹੜਾ ਨਾਰੀ ਸਮਾਜ ਦੇ ਖਿਲਾਫ ਕੋਈ ਵੀ ਸ਼ਬਦਾਵਲੀ ਇਸਤੇਮਾਲ ਕਰਦਾ ਹੈ, ਉਹਦੇ ਉਹਦੇ ਉੱਤੇ ਕਾਰਵਾਈ ਵੀ ਹੋਣੀ ਚਾਹੀਦੀ ਹੈ, ਉਹਨੂੰ ਬਣਦੀ ਸਜ਼ਾ ਵੀ ਮਿਲਣੀ ਚਾਹੀਦੀ ਹੈ, ਚਾਹੇ ਉਹ ਕੋਈ ਵੀ ਹੋਵੇ।
ਹੂੰ ਠੀਕ ਹੈ ਜੀ। ਜੀ,
ਜੇ ਕੋਈ ਵੀ ਹੋਵੇ ਤਾਂ ਫਿਰ ਕੋਈ ਵੀ ਹੋਵੇ, ਠੀਕ ਹੈ ਜੀ।
ਕੋਈ ਵੀ ਹੋਵੇ। ਹਾਂ, ਠੀਕ ਹੈ। ਹਾਂ
ਚਲੋ ਹੁਣ ਉਸ ਤੋਂ ਬਾਅਦ ਮਹਿਲਾ ਕਮਿਸ਼ਨ ਨੇ ਜਿਹੜਾ ਆ ਇਸ ਦੇ ਉੱਤੇ ਸੰਗਿਆਨ ਲਿਆ, ਉਸ ਤੋਂ ਬਾਅਦ ਇਸ ਪੂਰੀ ਮਾਮਲੇ ਨੂੰ ਦੇਖ ਰਹੀ ਹੈ ਕਿ ਮਹਿਲਾ ਸ਼ਕਤੀ ਦੇ ਉੱਤੇ, ਨਾਰੀ ਸਨਮਾਨ ਦੇ ਉੱਤੇ ਠੇਸ ਪਹੁੰਚਾਇਆ।
ਹਾਂਜੀ।
ਸੋ ਉਸ ਤੋਂ ਬਾਅਦ ਜੋ ਹੁਣ ਸਿਨੈਰੀਓ ਬਣਿਆ ਇੰਦਰ ਕਿ ਕੰਗਣਾ ਰਣੌਤ ਮਿਲਣ ਪਹੁੰਚ ਗਈ ਜੇਪੀ ਨੱਡਾ ਹੋਰਾਂ ਨੂੰ।
ਹੂੰ
ਚਲੋ ਅਗਲਿਆਂ ਨੂੰ ਅਗਲਿਆਂ ਨੇ ਬੋਲਿਆ ਤੇ ਅਗਲਿਆਂ ਨੂੰ ਦੁੱਖ ਲੱਗਾ, ਅਗਲੇ ਜਾਣਗੇ ਵੀ, ਠੀਕ ਹੈ, ਤੇ ਹਾਂ ਉਮੀਦਵਾਰ ਵੀ ਨੇ ਤੇ ਚਲੋ ਇੱਕ ਫੇਮਸ ਪਰਸਨੈਲਿਟੀ ਵੀ ਨੇ ਤੇ ਬੇਬਾਕ ਤਰੀਕੇ ਨਾਲ ਬੋਲਦੇ ਵੀ ਨੇ।
ਅੱਛਾ, ਬਿਲਕੁਲ। ਹਾਂ, ਉਮੀਦਵਾਰ ਹੈ। ਠੀਕ ਹੈ ਜੀ।
ਪਰ ਹੁਣ ਮੈਨੂੰ ਇਹ ਸਮਝਣ 'ਚ ਇਹ ਦਿੱਕਤ ਆ ਰਹੀ ਹੈ ਕਿ ਪੂਰੀ ਭਾਜਪਾ ਹੀ ਮਗਰ ਪੈ ਗਈ ਹੁਣ ਨਾਰੀ ਸਨਮਾਨ ਦੇ।
ਹੂੰ ਸੁਪ੍ਰਿਆ ਸ਼੍ਰੀਨੇਤ। ਹਾਂ।
ਸੋ ਹੁਣ ਨਾਰੀ ਸਨਮਾਨ ਦੇ ਦੀ ਗੱਲ ਚੱਲ ਰਹੀ ਹੈ ਤਾਂ ਮੈਂ ਚਾਹੂੰਗਾ ਕਿ ਪਹਿਲਾਂ ਅਸੀਂ ਅੱਗੇ ਵਧੀਏ।
ਹੂੰ
ਆ ਬੀਬੀ ਜੀ ਦੇ ਕੁਝ ਟਵੀਟ ਮੈਂ ਕੱਢ ਕੇ ਲੈ ਕੇ ਆਇਆ, ਬੀਬੀ ਜੀ ਦਾ ਇੱਕ ਬਿਆਨ ਮੈਂ ਕੱਢ ਕੇ ਲੈ ਕੇ ਆਇਆ, ਇੱਕ ਵਾਰੀ ਉਹ ਦਰਸ਼ਕਾਂ ਨਾਲ ਸਾਂਝਾ ਕਰਦੀ ਹੈ।
ਹਾਂਜੀ ਹਾਂਜੀ, ਠੀਕ ਹੈ। ਹਾਂ, ਬਿਲਕੁਲ, ਡੈਫੀਨੇਟਲੀ ਉਹ ਕੀਤਾ ਜਾਣਾ ਚਾਹੀਦਾ।
ਹੂੰ
ਸੋ ਆ ਇੱਕ ਪਾਸੇ ਟਵੀਟ ਹੈ, ਉਹ ਤੁਹਾਨੂੰ ਦਿਖਾ ਰਹੀਆਂ ਜਿਹੜੇ ਵਾਰ-ਵਾਰ ਕੀਤੇ ਗਏ ਨੇ, ਤੇ ਦੂਸਰੇ ਪਾਸੇ ਇੱਕ ਬਿਆਨ ਹੈ। ਨਿੱਜੀ ਚੈਨਲ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਕੰਗਣਾ ਰਣੌਤ ਦੇ ਵੱਲੋਂ ਉਰਮਿਲਾ ਮਾਤੋਡਕਰ ਦੇ ਲਈ ਇੱਕ ਬਿਆਨ ਦਿੱਤਾ ਗਿਆ ਸੀ, ਕੰਪੈਰੀਜ਼ਨ ਕੀਤਾ ਗਿਆ ਸੀ ਆਪਣਾ ਤੇ ਉਰਮਿਲਾ ਦਾ, ਤੇ ਉਸ ਵੇਲੇ ਉਹਨਾਂ ਨੇ ਕੀ ਕੁਝ ਕਿਹਾ ਸੀ, ਕੀ ਟਵੀਟ ਕੀਤੇ ਸੀ, ਉਹ ਤੁਹਾਨੂੰ ਇੱਕ ਵਾਰੀ ਦਿਖਾ ਰਹੇ ਹਾਂ।
Even Urmila Matondkar, she is a soft porn star. No, I know it's very blatant, but no, I want to ask you, she's not known for her acting for sure. What is she known for? For doing soft porns, right? If she can get a ticket, why won't I get a ticket?
ਤਾਂ ਇੰਦਰ, ਤੁਸੀਂ ਸੁਣਿਆ ਬੀਬਾ ਜੀ ਦਾ ਬਿਆਨ, ਤੁਸੀਂ ਟਵੀਟ ਵੀ ਦੇਖ ਲਏ ਹੋਣੇ ਆ,
ਜੀ ਬਿਲਕੁਲ। ਹੂੰ ਬੜਾ ਸੈਕੂਲਰ ਜਿਹਾ ਬਿਆਨ ਦਿੱਤਾ ਉਹਨਾਂ ਨੇ।
ਬੜਾ ਸੈਕੂਲਰ ਜਿਹਾ ਬਿਆਨ ਦਿੱਤਾ ਕਿ ਜੇਕਰ ਆਪਾਂ ਗੱਲ ਕਰੀਏ ਉਰਮਿਲਾ ਮਾਡੋਕਰ ਦੀ
ਹਾਂ ਕਿ ਹਾਂਜੀ, ਮਾਤੋਡਕਰ।
ਤਾਂ ਫਿਰ ਮੈਨੂੰ ਲੱਗਦਾ ਨਹੀਂ ਕਿ ਉਹਨਾਂ ਦੇ ਉਸ ਸਮੇਂ ਦੇ ਨੱਬੇ ਦਸ਼ਕ ਦੇ ਉਹ ਕਾਫੀ ਫੇਮਸ ਹਨਾ ਅਦਾਕਾਰ ਰਹੇ ਨੇ ਸਾਡੇ ਤੋਂ, ਹਾਂ ਸੰਨੀ ਦਿਓਲ ਹੋਰਾਂ ਦੇ ਵੇਲਿਆਂ ਦੇ।
ਹੂੰ ਹਾਂ ਬਿਲਕੁਲ, ਉਹ ਪਹਿਲੇ ਵੇਲਿਆਂ ਦੇ, ਸਣੀ ਦਿਓਲ ਹੋਰਾਂ ਦੇ ਵੇਲੇ ਦੇ।
ਸੋ ਉਸ ਵੇਲੇ ਕਿਆ ਅੱਜ ਦੇ ਟਾਈਮ ਦੀ ਜੇਕਰ ਮੈਂ ਉਸ ਵੇਲੇ ਦੀ ਤੁਲਨਾ ਕਰਾਂ ਅੱਜ ਦੇ ਸਮੇਂ ਦੀ, ਤਾਂ ਮੇਰੇ ਖਿਆਲ ਨਾਲ ਜਿੰਨੀ ਵਲਗੈਰਿਟੀ ਤੇ ਜਿੰਨਾ ਗੰਦਮੰਦ ਅੱਜ ਦੀਆਂ ਫਿਲਮਾਂ 'ਚ ਭਰਿਆ, ਉਸ ਸਮੇਂ ਦੀਆਂ 'ਚ ਘੱਟ ਸੀ।
ਹੂੰ ਨਹੀਂ, ਹਾਂ, ਉਦੋਂ ਘੱਟ ਸੀਗਾ ਡੈਫੀਨੇਟਲੀ।
ਉਸ ਸਮੇਂ ਕੋਈ ਮਰਿਆਦਾ ਵੀ ਹੁੰਦੀ ਸੀਗੀ।
ਹੂੰ ਬਿਲਕੁਲ ਜੀ।
ਤਾਂ ਫਿਰ ਉਸ ਬੰਦੇ ਨੂੰ, ਉਸ ਸ਼ਖਸੀਅਤ ਨੂੰ, ਮੈਂ ਪਹਿਲਾਂ ਜਿਹੜੀ ਟਿਕਟ ਦੀ ਵੀ ਗੱਲ ਕਰ ਰਿਹਾ, ਮੈਂ ਇੱਥੇ ਵੀ ਥੋੜ੍ਹੀ ਕਲੈਰਿਟੀ ਦੇ ਦਾਂ ਕਿ ਉਹ ਟਿਕਟ ਦੀ ਜਿਹੜੀ ਗੱਲ ਕਰ ਰਹੇ ਨੇ ਮੈਡਮ ਜੀ, ਉਹ ਸ਼ਿਵ ਸੈਨਾ ਦੇ ਵੱਲੋਂ ਦਿੱਤੀ ਗਈ ਸੀ ਟਿਕਟ ਉਰਮਿਲਾ ਜੀ ਨੂੰ।
ਹੂੰ ਜੀ, ਓਕੇ।
ਤੇ ਫਿਰ ਹੁਣ ਜਿਹੜੇ ਇਹਨਾਂ ਨੇ ਕਿਹਾ ਕਿ ਸੌਫਟ ਪੋਰਨ ਦਾ ਇਸਤੇਮਾਲ ਕੀਤਾ, ਕਿ ਇਹ ਫਿਰ ਉਸ ਮਹਿਲਾ ਦੇ ਲਈ ਸਨਮਾਨ ਵਾਲੀ ਗੱਲ ਸੀ?
ਹੂੰ ਬਿਲਕੁਲ ਵੀ ਨਹੀਂ।
ਇਹਨਾਂ ਨੇ ਜੋ ਬੋਲਿਆ ਕਿ ਉਹਨਾਂ ਨੇ ਅਦਾਕਾਰੀ ਕਿੰਨੀ ਕੁ ਹੈ ਸਭ ਜਾਣਦੇ ਨੇ, ਸੌਫਟ ਪੋਰਨ ਪ੍ਰਮੋਟ ਕਰਨ ਕਰਕੇ ਉਹਨਾਂ ਨੂੰ ਟਿਕਟ ਮਿਲੀ ਹੈ।
ਹੂੰ ਵੈਸੇ ਉੱਨੀਵੇਂ ਦਹਾਕੇ ਦੀ ਜੇਕਰ ਗੱਲ ਕਰੀਏ, ਉਸ ਵੇਲੇ ਤਾਂ ਐਸਾ ਕੁਝ ਸੌਫਟ ਪੋਰਨ, ਮੈਂ ਕਹਿੰਦਾ ਉਦੋਂ ਤਾਂ ਕਿਸੇ ਨੂੰ ਪਤਾ ਵੀ ਨਹੀਂ ਹੋਣਾ ਸੀ ਇਹ ਵਰਡਸ ਦਾ ਕਿ ਇਦਾਂ ਦੀਆਂ ਚੀਜ਼ਾਂ ਐਗਜ਼ਿਸਟ ਵੀ ਕਰਦੀਆਂ।
ਹੂੰ ਚਲੋ ਇਹ ਰਹਿ ਗਈ ਇੱਕ ਚੀਜ਼।
ਬਿਲਕੁਲ।
ਉਸ ਤੋਂ ਬਾਅਦ ਇਹਨਾਂ ਨੇ ਆਪਣੀ ਹੀ ਕੁਲੀਗ ਕਹਿ ਲਈਏ ਜਾਂ ਫਿਰ ਇਹਨਾਂ ਦੇ ਹੀ ਬਾਲੀਵੁੱਡ ਦੇ ਵਿੱਚੋਂ ਇੱਕ ਸੁਪਰਸਟਾਰ ਨੇ, ਉਹਨਾਂ ਦੇ ਬਾਰੇ ਜੋ ਟਵੀਟ ਕੀਤਾ ਉਹ ਵੀ ਤੁਸੀਂ ਦੇਖਿਆ ਨਾਲ ਦੇ।
ਹਾਂ, ਠੀਕ ਹੈ ਜੀ। ਹੂੰ ਜੀ। ਹੂੰ, ਬਿਲਕੁਲ, ਨਾਲ ਦੇ ਆ।
ਤੇ ਉਸ ਤੋਂ ਬਾਅਦ ਜਦੋਂ ਪੰਜਾਬ ਦੇ ਵਿੱਚ ਕਿਸਾਨੀ ਅੰਦੋਲਨ ਹੋਇਆ ਸੀਗਾ ਤੇ ਪੰਜਾਬ ਵਾਲੇ ਗਏ ਸੀਗੇ ਦਿੱਲੀ, ਤਾਂ ਉੱਥੇ ਵੀ ਇੱਕ ਮਾਤਾ ਜੀ ਸੀਗੇ ਅੱਸੀ ਪਚਾਸੀ ਸਾਲ ਦੇ ਬਠਿੰਡੇ ਦੇ, ਉਸ ਵੇਲੇ ਵੀ ਮੁੱਦਾ ਕਾਫੀ ਭਖਿਆ ਸੀਗਾ।
ਹਾਂ ਜੀ। ਹਾਂ
ਤੇ ਉਦੋਂ ਵੀ ਸਾਡੇ ਇੱਕ ਸਰਦਾਰ ਵੀਰ ਕਹਿ ਦਈਏ ਕਿ ਪੰਜਾਬ ਦੀ ਸ਼ਾਨ ਦਲਜੀਤ ਦੋਸਾਂਝ ਨੇ ਵੀ ਪੂਰੀ ਕੁੰਡੀ ਫਸਾ ਰੱਖੀ ਸੀਗੀ ਟਵੀਟ ਤੋਂ ਟਵੀਟ ਦੀ, ਹਨਾ।
ਹੂੰ ਬਿਲਕੁਲ। ਹੂੰ ਬਿਲਕੁਲ। ਹਾਂ, ਠੀਕ ਹੈ ਜੀ। ਹਾਂ।
ਸੋ ਉਸ ਵੇਲੇ ਵੀ ਇਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀਗਾ ਕਿ ਸੌ ਸੌ ਰੁਪਇਆ ਲੈ ਕੇ ਬੀਬੀਆਂ ਇੱਥੇ ਪ੍ਰਦਰਸ਼ਨ ਕਰਨ ਆਈਆਂ ਨੇ।
ਹੂੰ, ਉਹਨਾਂ ਨੂੰ ਕੱਪੜੇ ਦੇ ਦਿੱਤੇ ਜਾਂਦੇ ਆ, ਰੋਟੀ।
ਤੇ ਉਦੋਂ ਬੀਬੀਆਂ ਦਾ ਮੁੱਲ ਹੁਣ ਇਹਨਾਂ ਨੇ ਆਪਣੀ ਕੀਮਤ ਤੇ ਜਦੋਂ ਕੋਈ ਗੱਲ ਆਈ ਤੇ ਇਹਨਾਂ ਨੂੰ ਬੜਾ ਚੁਭਿਆ। ਤੇ ਮੈਂ ਇਹ ਪੁੱਛਣਾ ਚਾਹੁੰਦਾ ਕਿ ਉਦੋਂ ਜਦੋਂ ਸਾਡੀਆਂ ਬੀਬੀਆਂ ਦੀ ਕੀਮਤ ਲਾਈ ਗਈ ਸੀ ਸੌ ਸੌ ਰੁਪਈਆ, ਤਾਂ ਫਿਰ ਉਦੋਂ ਨਾਰੀ ਸਨਮਾਨ ਕਿੱਥੇ ਸੀ?
ਹੂੰ ਬਿਲਕੁਲ। ਹੂੰ ਬਿਲਕੁਲ। ਵੱਡਾ ਸਵਾਲ।
ਨਾਰੀ ਸਨਮਾਨ ਤਾਂ ਦੋਨਾਂ ਪਾਸੇ ਹੋਊਗਾ ਨਾ, ਜਾਂ ਤਾਂ ਇਹ ਹੈ ਨਹੀਂ ਪੂਰੇ ਸਮਾਜ 'ਚ ਸਿਰਫ ਹਾਂ ਤੁਹਾਡੀ ਇੱਜ਼ਤ ਕਰੇਗਾ।
ਹੂੰ, ਗਿਵ ਐਂਡ ਟੇਕ ਵਾਲਾ ਕੰਮ ਆ ਕਿ ਤੁਸੀਂ ਇੱਜ਼ਤ ਕਰੋ, ਤੁਹਾਡੀ ਕੋਈ ਇੱਜ਼ਤ ਕਰੇਗਾ। ਤੁਸੀਂ ਗਾਲਾਂ ਦੁੱਪੜ ਕੱਢੋਗੇ, ਅਗਲਾ ਵੀ ਕੱਢੇਗਾ।
ਦੇਖੋ ਅਸੀਂ ਅਸੀਂ ਪਹਿਲੀ ਗੱਲ ਅਸੀਂ ਸੁਪ੍ਰਿਆ ਸ਼੍ਰੀਨੇਤ ਦੀ ਕੋਈ ਵਕਾਲਤ ਨਹੀਂ ਕਰ ਰਹੇ।
ਹੂੰ ਹਾਂ, ਉਹਦੀ ਕੋਈ ਪ੍ਰੋੜਤਾ ਨਹੀਂ ਕਰ ਰਹੇ ਉਹਦੇ ਬਿਆਨ ਦੀ।
ਅਸੀਂ ਪਹਿਲਾਂ ਵੀ ਕਹਿ ਰਹੇ ਹਾਂ ਕਿ ਜੋ ਉਹਨਾਂ ਨੇ ਬਿਆਨ ਦਿੱਤਾ ਉਸ ਦੇ ਉੱਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ।
ਹਾਂ। ਹੂੰ ਬਿਲਕੁਲ।
ਤੇ ਜੇਕਰ ਸੁਪ੍ਰਿਆ ਸ਼੍ਰੀਨੇਤ ਕੁਝ ਕਹਿ ਰਹੇ ਨੇ ਕਿ ਮੇਰੀ ਟੀਮ ਦੇ ਵੱਲੋਂ ਕੀਤਾ ਗਿਆ, ਤਾਂ ਮੈਂ ਕਹਿੰਦਾ ਭਾਈ ਪੂਰੀ ਟੀਮ ਫੜ ਲਓ, ਜਾਂਚ ਕਰੋ, ਜਿਹੜਾ ਬੰਦਾ ਦੋਸ਼ੀ ਹੈ ਉਹਨੂੰ ਬਣਦੀ ਸਜ਼ਾ ਦਿਓ, ਜਿੱਦਾਂ ਮਰਜ਼ੀ ਦਿਓ, ਸਾਨੂੰ ਉਹਨਾਂ ਕੋਈ ਲੈਣਾ ਦੇਣਾ ਨਹੀਂ, ਬਣਦੀ ਸਜ਼ਾ ਦਿਓ ਤਾਂ ਕਿ ਅੱਗੇ ਤੋਂ ਚਾਰ ਬੰਦਿਆਂ ਨੂੰ ਕੰਨ ਹੋਣ ਕਿ ਨਾਰੀ ਸਨਮਾਨ ਦੇ ਬਾਰੇ ਅਸੀਂ ਬੋਲਣਾ ਕੀ ਹੈ ਤੇ ਕਿਵੇਂ ਇੱਜ਼ਤ ਦੇਣੀ ਹੈ।
ਹੂੰ ਬਿਲਕੁਲ, ਜਾਂਚ ਕਰੋ ਤੁਸੀਂ ਉਹਦਾ। ਹਾਂ, ਠੀਕ ਹੈ। ਪਰ ਹਾਂ ਪਰ ਹੂੰ ਹੂੰ ਚਾਹੇ ਬਿਲਕੁਲ।
ਇਹ ਕੋਈ ਤੁਹਾਨੂੰ ਢਿੱਡੋਂ ਨਹੀਂ ਸਿਖਾਉਂਦਾ ਕਿ ਤੁਸੀਂ ਇੱਜ਼ਤ ਦੇਣੀ ਹੈ, ਤੁਹਾਡਾ ਆਪ ਦਾ ਵੀ ਫਰਜ਼ ਬਣਦਾ ਕਿ ਇੱਜ਼ਤ ਦੇਣੀ ਹੈ।
ਹੂੰ ਡੈਫੀਨੇਟਲੀ।
ਪਰ ਮੇਰਾ ਸਵਾਲ ਇਹ ਹੈ ਕਿ ਬੀਬੀ ਜੀ ਨੇ ਪਹਿਲਾਂ ਕਿੰਨਾ ਨਾਰੀ ਸਨਮਾਨ ਦਾ ਧਿਆਨ ਰੱਖਿਆ?
ਹੂੰ ਬਿਲਕੁਲ, ਉਹ ਜ਼ਰੂਰੀ ਹੈ।
ਜਿਹੜਾ ਅੱਜ ਨਾਰੀ ਸਨਮਾਨ ਦਾ ਰੌਲਾ ਪਾ ਰਹੇ ਨੇ, ਇਹਨਾਂ ਨੇ ਕਿੰਨਾ ਨਾਰੀ ਸਨਮਾਨ ਦਾ ਜਿਹੜਾ ਆ ਉਹ ਧਿਆਨ ਰੱਖਿਆ?
ਹਾਂ। ਹੂੰ ਧਿਆਨ ਰੱਖੋ ਜੀ।
ਕਿਸ ਬੰਦੇ ਨੂੰ ਇਹਨਾਂ ਨੇ ਬਖਸ਼ਿਆ?
ਹੂੰ
ਕਿਹੜੀ ਚੀਜ਼ ਦੇ ਵਿੱਚ ਉਂਗਲੀ ਨਹੀਂ ਕੀਤੀ?
ਹੂੰ
ਕਿਹੜੇ ਕੰਮ ਨੂੰ ਲੈ ਕੇ ਨਹੀਂ ਕੀਤਾ?
ਹੂੰ ਬਿਲਕੁਲ
ਠੀਕ ਹੈ। ਇਸ ਤੋਂ ਇਲਾਵਾ ਬਹੁਤ ਸਾਰੇ ਆਪਣੇ ਹੀ ਕੁਲੀਗਸ ਨੂੰ ਇਹਨਾਂ ਨੇ ਕਿਸ ਤਰੀਕੇ ਦੀਆਂ ਗੱਲਾਂ ਬੋਲੀਆਂ, ਇਹ ਤਾਂ ਮੇਰੇ ਕੋਲ ਸਮਾਂ ਬਹੁਤ ਘੱਟ ਸੀ ਕਿਉਂਕਿ ਹਾਂ ਰਿਸਰਚ ਦਾ, ਕਿਉਂਕਿ ਜਿਹੜਾ ਤੁਸੀਂ ਸੌ ਸੌ ਰੁਪਏ ਵਾਲਾ ਟਵੀਟ ਵੀ ਪੜ੍ਹਿਆ ਹੋਊਗਾ ਨਾ, ਇਹ ਵੀ ਮੈਨੂੰ ਬਹੁਤ ਸਾਰੇ ਆਰਟੀਕਲ ਫਰੋਲਣ ਤੋਂ ਬਾਅਦ ਮਿਲਿਆ, ਕਿਉਂਕਿ ਬੀਬੀ ਜੀ ਨੇ ਟਵੀਟ ਕੀਤਾ, ਨਾਲ ਹੀ ਇੱਧਰੋਂ ਪੰਜਾਬ ਤੋਂ ਫਿਰ ਠਾ ਠਾ ਕਰਕੇ ਰੀਟਵੀਟ ਗਏ ਤੇ ਬੀਬੀ ਜੀ ਨੇ ਆਪਣਾ ਟਵਿੱਟਰ ਬੰਦ ਕਰ ਡਿਲੀਟ ਕਰਤਾ।
ਬਿਲਕੁਲ ਜੀ। ਰਿਸਰਚ ਦਾ। ਹੂੰ ਹੂੰ ਬਿਲਕੁਲ। ਹਾਂ ਬਿਲਕੁਲ। ਡਰੀ ਹਾਂ, ਟਵਿੱਟਰ ਬੰਦ ਜੀ।
ਤੇ ਉਸ ਤੋਂ ਬਾਅਦ ਜਿਸ ਤਰੀਕੇ ਦੀ ਬੀਬੀ ਜੀ ਦੀ ਸ਼ਬਦਾਵਲੀ ਸੀਗੀ, ਤੇ ਦੋ ਤਿੰਨ ਵਾਰ ਤਾਂ ਇਹਨਾਂ ਨੂੰ ਟਵਿੱਟਰ ਨੇ ਬੈਨ ਕਰਤਾ ਸੀ, ਸੋ ਟਵੀਟ ਮਿਲੇ ਨਹੀਂ।
ਹੂੰ ਬਿਲਕੁਲ ਕੀਤਾ ਸੀ। ਹਾਂਜੀ
ਸੋ ਹੁਣ ਕਾਫੀ ਲੰਬਾ ਸਮਾਂ ਰਿਸਰਚ ਕਰਨ ਤੋਂ ਬਾਅਦ ਤਿੰਨ ਚਾਰ ਚੀਜ਼ਾਂ ਮੈਨੂੰ ਮਿਲੀਆਂ ਤੇ ਮੈਂ ਲੈ ਕੇ ਆਇਆ।
ਜੀ।
ਵੈਸੇ ਦਿਮਾਗ 'ਚ ਹੋਰ ਬਹੁਤ ਚੀਜ਼ਾਂ ਨੇ ਮੇਰੇ ਕਿ ਜੋ ਬਿਆਨ ਇਹਨਾਂ ਦੇ ਵੱਲੋਂ ਦਿੱਤੇ ਗਏ ਸੀਗੇ।
ਹਾਂ ਬਿਲਕੁਲ। ਹਾਂ ਹਾਂਜੀ।
ਸੋ ਗੱਲ ਉੱਥੇ ਹੀ ਆਉਂਦੀ ਹੈ ਕਿ ਮਹਿਲਾ ਸਨਮਾਨ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਨਾ, ਤਾਂ ਕਹਿੰਦੇ ਕਿ ਮਹਿਲਾ ਹੀ ਮਹਿਲੀ ਦੀ ਮਹਿਲਾ ਦੀ ਦੁਸ਼ਮਣ ਹੈ।
ਹੂੰ ਬਿਲਕੁਲ ਕਿਹਾ ਜਾਂਦਾ।
ਕਿ ਬੰਦਾ ਬੰਦਾ ਇੱਕ ਦੂਸਰੇ ਬਾਰੇ ਥੋੜ੍ਹਾ ਜਿਹਾ ਸਮਝ ਲੈਂਦਾ, ਸੋਚ ਲੈਂਦਾ, ਅੱਜ ਲੜਾਈ ਹੋਈ ਸਵੇਰੇ ਬੰਦੇ ਇਕੱਠੇ ਮਿਲਣਗੇ, ਪਰ ਮਹਿਲਾ ਨਹੀਂ ਸਮਝਦੀ।
ਹੂੰ ਸੁਹਿਰਦ ਹੋ ਕੇ। ਹਾਂ।
ਸੋ ਹੁਣ ਇਹ ਵੀ ਇੱਕ ਵੱਡਾ ਸਵਾਲ ਹੈ ਕਿ ਚਲੋ ਠੀਕ ਹੈ, ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ, ਤਾਂ ਫਿਰ ਇਸ ਹਿਸਾਬ ਨਾਲ ਬੀਬੀ ਜੀ ਦਾ ਵੀ ਹਿਸਾਬ ਲਾ ਲਓ, ਫਿਰ ਇਹਨਾਂ ਦੀਆਂ ਕਿੰਨੀਆਂ ਟਵੀਟਾਂ ਨੇ, ਕਿਹੜੇ ਕਿਹੜੇ ਟਾਈਮ ਤੇ ਕਿਹੜੇ ਕਿਹੜੇ ਬੰਦੇ ਨੂੰ ਕੀਤਾ ਗਿਆ।
ਹੂੰ ਹਾਂਜੀ। ਬਿਲਕੁਲ।
ਤੇ ਮੈਂ ਕਹੂੰਗਾ ਇੱਕ ਵਾਰੀ ਉਹ ਵੀ ਫਿਰ ਮਹਿਲਾ ਸਨਮਾਨ ਵਾਲਾ ਝੋਲਾ ਚੱਕ ਲੈਣ।
ਹੂੰ
ਤੇ ਦੂਸਰੀ ਪਾਸੇ ਜਿਹੜੀ ਪਾਰਟੀ ਅੱਜ ਮਹਿਲਾ ਸਨਮਾਨ ਦੀ ਗੱਲ ਕਰ ਰਹੀ ਹੈ, ਤੇ ਫਿਰ ਆ ਮੈਨੂੰ ਲੱਗਦਾ ਉਹ ਮਹਿਲਾ ਪਹਿਲਵਾਨਾਂ ਨੂੰ ਭੁੱਲ ਗਏ ਜਿਹੜੇ ਜਿਨ੍ਹਾਂ ਨੂੰ ਰੋਲਿਆ ਵੀ ਗਿਆ ਸੜਕਾਂ ਦੇ ਉੱਤੇ, ਜਿਹੜੇ ਦੁਖੀ ਹੋ ਕੇ ਜਿਨ੍ਹਾਂ ਨੇ ਆਪਣਾ ਖੂਨ ਪਸੀਨੇ ਦੀ ਮਿਹਨਤ ਦੇ ਨਾਲ ਭਾਰਤ ਦਾ ਨਾਮ ਵਿਦੇਸ਼ਾਂ 'ਚ ਚਮਕਾਇਆ ਸੀ, ਭਾਰਤ ਦੇ ਲਈ ਗੋਲਡ ਮੈਡਲ ਤੇ ਹੋਰ ਮੈਡਲ ਲੈ ਕੇ ਆਏ ਸੀਗੇ, ਤੇ ਉਹ ਦਿਨ ਭੁੱਲਦਾ ਨਹੀਂ ਜਦੋਂ ਹਰਿਦੁਆਰ ਜਾ ਕੇ ਰੋ ਰੋ ਕੇ ਉਹਨਾਂ ਨੇ ਆਪਣੇ ਮੈਡਲ ਦਾ ਨਹਿਰ ਦੇ ਵਿੱਚ, ਗੰਗਾ ਦੇ ਵਿੱਚ ਸੁੱਟਣ ਲੱਗੇ ਸੀਗੇ, ਤੇ ਉੱਥੋਂ ਫਿਰ ਸਮਝਾਇਆ ਗਿਆ ਕਿ ਭਾਈ ਤੁਸੀਂ ਸਾਡੇ ਦੇਸ਼ ਦਾ ਮਾਣ ਹੋ, ਤੁਹਾਡੇ ਖੂਨ ਪਸੀਨੇ ਦੀ ਕੀਮਤ ਦੇ ਮੈਡਲ ਨੇ, ਤੇ ਮੈਡਲ ਤੁਸੀਂ ਐ ਨਾ ਬਹਾਓ, ਤੇ ਉਹ ਵਾਪਸ ਆਏ ਸੀ।
ਜੀ। ਪ੍ਰਦਰਸ਼ਨਕਾਰੀਆਂ ਨੂੰ, ਬਿਲਕੁਲ। ਬ੍ਰਿਜ ਭੂਸ਼ਣ। ਹੂੰ ਬਿਲਕੁਲ ਜੀ, ਗੰਗਾ ਦੇ ਵਿੱਚ ਜੀ, ਬਿਲਕੁਲ। ਹੂੰ
ਤੇ ਅੱਜ ਵੀ ਉਹ ਮਹਿਲਾ ਖਿਡਾਰੀ ਜਿਹੜੀਆਂ ਨੇ ਉਹ ਰੋਂਦੀਆਂ ਦੇਖਦੀਆਂ ਨੇ ਸਿਰਫ ਇੱਕ ਬੰਦੇ ਤੇ ਕਾਰਵਾਈ ਕਰਨ ਦੇ ਲਈ, ਉਹ ਬੰਦਾ ਕਿਹੜੀ ਪਾਰਟੀ ਦਾ। ਸੋ ਉਦੋਂ ਮਹਿਲਾ ਸਨਮਾਨ ਕਿੱਥੇ ਆ ਤੇ ਅੱਜ ਮਹਿਲਾ ਸਨਮਾਨ ਕਿੱਥੇ ਆ?
ਹਾਂ
ਤੇ ਉਹ ਫਿਰ ਮਹਿਲਾ ਸਨਮਾਨ ਉਦੋਂ ਵੀ ਮਿਲਣਾ ਚਾਹੀਦਾ। ਇਸ ਤੋਂ ਇਲਾਵਾ ਸਿਰਫ ਮਹਿਲਾ ਸਨਮਾਨ ਹੀ, ਹੋਰ ਬੜੇ ਸਨਮਾਨ ਨੇ ਜੋ ਇਸ ਪਾਰਟੀ ਨੇ ਖਰਾਬ ਕੀਤੇ ਨੇ, ਸੋ ਉਹ ਵੀ ਮਿਲਣਾ ਚਾਹੀਦਾ।
ਹੂੰ
ਤੇ ਬੀਬੀ ਜੀ ਦਾ ਵੀ ਇੱਕ ਵਾਰੀ ਮੈਂ ਕਹਿੰਦਾ ਆਪ ਦੀਆਂ ਟਵੀਟਾਂ ਖੋਲ੍ਹ ਕੇ ਕਦੀ ਪੜ੍ਹ ਲੈਣ, ਜੇ ਆਪ ਦੇ ਕੋਲ ਨਹੀਂ ਹੈਗਾ ਤਾਂ ਫਿਰ ਮੇਰੇ ਕੋਲ ਲੈ ਲੈਣ ਟਵੀਟਾਂ, ਮੈਂ ਦੇ ਦਿੰਦਾ ਤੁਹਾਡੀਆਂ ਟਵੀਟਾਂ ਜਿਹੜੀਆਂ ਤੁਸੀਂ ਕੀਤੀਆਂ ਨੇ, ਤੇ ਇੱਕ ਵਾਰੀ ਪੜ੍ਹ ਲਓ ਤੁਸੀਂ ਮਹਿਲਾ ਸਨਮਾਨ ਦਾ ਕਿੰਨਾ ਕੁ ਖਿਆਲ ਰੱਖਿਆ।
ਬਿਲਕੁਲ ਠੀਕ ਹੈ ਜੀ, ਹਾਂ ਜੀ। ਸੋ ਬਹੁਤ ਬਹੁਤ ਧੰਨਵਾਦ ਵਿਵੇਕ ਜੀ ਜਾਣਕਾਰੀ ਦੇ।
ਧੰਨਵਾਦ ਜੀ,
ਸੋ ਅੱਜ ਦੀ ਸਾਡੀ ਇਸ ਪੇਸ਼ਕਸ਼ ਦੇ ਵਿੱਚ ਫਿਲਹਾਲ ਦੇ ਇੰਨਾ ਲਈ ਸੋ ਅੱਜ ਦੀ ਸਾਡੀ ਇਸ ਪੇਸ਼ਕਸ਼ ਦੇ ਵਿੱਚ ਫਿਲਹਾਲ ਦੇ ਲਈ ਇੰਨਾ ਹੀ। ਹੁਣ ਸਾਨੂੰ ਦਿਓ ਇਜਾਜ਼ਤ, ਤੁਸੀਂ ਵੇਖਦੇ ਰਹੋ ਸਕਾਈ ਨਿਊਜ਼ ਪੰਜਾਬ। ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।